Lok Tath News ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਗੁਰਪ੍ਰੇਮ ਸਿੰਘ ਦੰਦੀਵਾਲ। ਸੋ ਇਸ ਵਕਤ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਨੇ ਜਟਾਣਾ ਕਲਾਂ ਦੇ ਵਿੱਚ ਛਪੜੀ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਦੇਵਲੋਕ ਵਾਸੀ ਸ਼੍ਰੀ ਸ਼੍ਰੀ 108 ਸੰਤ ਜਮੁਨਾ ਮੁਨੀ ਜੀ ਮਹਾਰਾਜ ਦੀ ਚੌਥੀ ਬਰਸੀ ਮੌਕੇ ਅਖੰਡ ਪਾਠ ਸਾਹਿਬ ਦੇ ਭੋਗ ਜਿਹੜੇ ਨੇ ਉਹ ਪਾਏ ਗਏ ਨੇ। ਤੇ ਉੱਥੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤ ਜਿਹੜੀ ਆ ਉਹ ਭੋਗ ਦੇ ਮੌਕੇ ਤੇ ਪਹੁੰਚੀ ਹੈ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਜਟਾਣਾ ਛਪੜੀ ਦੀਆਂ ਦਿਖਾ ਰਹੇ ਹਾਂ। ਸੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਕਰ ਦਿਓ ਸ਼ੇਅਰ। ਬਹੁਤ ਬਹੁਤ ਧੰਨਵਾਦ।
ਹੋ ਗੰਗਾ ਦੇ ਕਿਨਾਰੇ ਹੋਇਆ ਇਕੱਠ ਭਾਰੀ ਐ, ਹੋਇਆ ਇਕੱਠ ਭਾਰੀ ਐ। ਜਨਤਾ ਕਾਂਸੀ ਦੀ ਚੱਲ ਆਈ ਸਾਰੀ ਐ, ਚੱਲ ਆਈ ਸਾਰੀ ਐ।
ਉਹ ਮੁਖ ਧੋਈ ਜਾਣ ਨਾਲ ਗੰਗਾ ਜਲ ਦੇ, ਨਾਲ ਗੰਗਾ ਜਲ ਦੇ। ਪੰਡਤਾਂ ਦੇ ਠਾਕਰ ਜਮਾਂ ਨਾ ਹੱਲਦੇ, ਹਾਂ ਜਮਾਂ ਨਾ ਹੱਲਦੇ।
ਗੰਗਾ ਦੇ ਕਿਨਾਰੇ ਹੋਇਆ ਇਕੱਠ ਭਾਰੀ ਐ, ਹੋਇਆ ਇਕੱਠ ਭਾਰੀ ਐ। ਜਨਤਾ ਕਾਂਸੀ ਦੀ ਚੱਲ ਆਈ ਸਾਰੀ ਐ, ਚੱਲ ਆਈ ਸਾਰੀ ਐ।
ਉਹ ਮੁਖ ਧੋਈ ਜਾਣ ਨਾਲ ਗੰਗਾ ਜਲ ਦੇ, ਨਾਲ ਗੰਗਾ ਜਲ ਦੇ। ਸ਼ੂਕਿਆਂ ਦੇ ਠਾਕਰ ਜਮਾਂ ਨਾ ਹੱਲਦੇ, ਹਾਂ ਜਮਾਂ ਨਾ ਹੱਲਦੇ।
ਅਮਲਾਂ ਬਗੈਰ ਹੱਥਾਂ ਵਿੱਚ ਪੋਥੀਆਂ, ਹੱਥਾਂ ਵਿੱਚ ਪੋਥੀਆਂ। ਗਿਆਨ ਦੀਆਂ ਪੰਡਾਂ ਵੀ ਲੱਗਣ ਥੋਥੀਆਂ, ਹਾਂ ਲੱਗਣ ਥੋਥੀਆਂ।
ਉਹ ਚੀਨਿਆਂ ਦੇ ਵਾਂਗ ਨਾ ਗੋਲਿਆਂ ਚ ਰਲਦੇ, ਨਾ ਗੋਲਿਆਂ ਚ ਰਲਦੇ। ਪੰਡਤਾਂ ਦੇ ਠਾਕਰ ਜਮਾਂ ਨੀ ਹੱਲਦੇ, ਹਾਂ ਜਮਾਂ ਨੀ ਹੱਲਦੇ।
ਕਰੀ ਜਾਣ ਪੂਜਾ ਗੰਗਾ ਦੇ ਕਿਨਾਰੇ ਤੇ, ਗੰਗਾ ਦੇ ਕਿਨਾਰੇ ਤੇ। ਵੈਦ ਬਿਨਾ ਕਾਬੂ ਨਹੀਂ ਹੁੰਦਾ ਪਾਰੇ ਤੇ, ਕਦੇ ਹੁੰਦਾ ਪਾਰੇ ਤੇ।
ਉਹ ਸ਼ੁੱਧ ਮਨ ਹੋਵੇ ਤਾਂ ਹੀ ਜਾਪ ਫਲਦੇ, ਤਾਂ ਹੀ ਜਾਪ ਫਲਦੇ। ਸ਼ੂਕਿਆਂ ਦੇ ਠਾਕਰ ਜਮਾਂ ਨੀ ਹੱਲਦੇ, ਹਾਂ ਜਮਾਂ ਨੀ ਹੱਲਦੇ। ਪੰਡਤਾਂ ਦੇ ਠਾਕਰ ਜਮਾਂ ਨੀ ਹੱਲਦੇ, ਹਾਂ ਜਮਾਂ ਨੀ ਹੱਲਦੇ।
ਥਾਲਾਂ ਵਿੱਚ ਰੱਖ ਕੇ ਤਮਾਮ ਪੂਜਾ ਜੀ, ਹਾਂ ਤਮਾਮ ਪੂਜਾ ਜੀ। ਖੋਪਾ ਗੁੱਟ ਖੰਮਣੀ ਸੰਧੂਰ ਕੁੱਜਾ ਜੀ, ਹਾਂ ਸੰਧੂਰ ਕੁੱਜਾ ਜੀ।
ਹੋ ਰਾਮ ਤਾਈ ਕਹਿਣ ਪੱਥਰਾਂ ਨੂੰ ਕੱਲ ਦੇ, ਪੱਥਰਾਂ ਨੂੰ ਕੱਲ ਦੇ। ਰਾਮ ਤਾਈ ਕਹਿਣ ਪੱਥਰਾਂ ਨੂੰ ਕੱਲ ਦੇ, ਠਾਕਰਾਂ ਨੂੰ ਕੱਲ ਦੇ। ਪੰਡਤਾਂ ਦੇ ਠਾਕਰ ਜਮਾਂ ਨੀ ਹੱਲਦੇ, ਹਾਂ ਜਮਾਂ ਨੀ ਹੱਲਦੇ।
ਓ ਰਾਮ ਰਾਮ ਕਹੇ ਤੋਂ ਨਾ ਮੰਨੇ ਰਾਮ ਜੀ, ਕਦੇ ਮੰਨੇ ਰਾਮ ਜੀ। ਪੰਡਤਾਂ ਭਲਾਵੇਂ ਇਹ ਤਾਂ ਕੰਮ ਆਮ ਜੀ, ਇਹ ਤਾਂ ਕੰਮ ਆਮ ਜੀ।
ਹੋ ਰਾਮ ਅੱਗੇ ਕੋਈ ਨਾ ਗਪੌੜ ਚੱਲਦੇ, ਹਾਂ ਗਪੌੜ ਚੱਲਦੇ। ਪੰਡਤਾਂ ਦੇ ਠਾਕਰ ਜਮਾਂ ਨੀ ਹੱਲਦੇ, ਹਾਂ ਜਮਾਂ ਨੀ ਹੱਲਦੇ।
ਲੋਕੀ ਸਾਰੇ ਤੱਕ ਕੇ ਹੈਰਾਨ ਹੁੰਦੇ ਨੇ, ਹੈਰਾਨ ਹੁੰਦੇ ਨੇ। ਪੰਡਤਾਂ ਦੇ ਨੇੜੇ ਭਗਵਾਨ ਹੁੰਦੇ ਨੇ, ਭਗਵਾਨ ਹੁੰਦੇ ਨੇ।
ਓਏ ਅੱਜ ਕਿਉਂ ਨੀ ਰਾਮ ਪੰਡਤਾਂ ਦੇ ਵੱਲ ਦੇ, ਸ਼ੂਕਿਆਂ ਦੇ ਵੱਲ ਦੇ, ਪੰਡਤਾਂ ਦੇ ਠਾਕਰ ਜਮਾਨੀ ਹੱਲ ਦੇ, ਹਾਂ ਜਮਾਨੀ ਹੱਲ ਦੇ।
ਉਹ ਕਰਦੇ ਮਖੌਲ ਸਭੇ ਨਰ ਨਾਰੀਆਂ, ਪੰਡਤਾਂ ਦੇ ਸੀਨਾਂ ਤੇ ਚੱਲਣ ਆਰੀਆਂ, ਹਾਂ ਚੱਲਣ ਆਰੀਆਂ।
ਵੇ ਐਵੇਂ ਰੌਲਾ ਕਰੀ ਜਾਣ ਇਹ ਕੱਲ ਦੇ, ਹਾਂਜੀ ਇਹ ਕੱਲ ਦੇ, ਸ਼ੂਕਿਆਂ ਦੇ ਠਾਕਰ ਜਮਾਨੀ ਹੱਲ ਦੇ, ਹਾਂ ਜਮਾਨੀ ਹੱਲ ਦੇ।
ਉਹ ਦੱਸ ਦੇ ਨਵਾਬ ਕੋਲ ਜਾ ਕੇ ਬਾਤ ਕੋ, ਹਾਏ ਜਾ ਕੇ ਬਾਤ ਕੋ, ਦਿਨੇ ਸੌਂਦੇ ਰਾਮ ਆਮਦੇ ਨੇ ਰਾਤ ਕੋ, ਆਮਦੇ ਨੇ ਰਾਤ ਕੋ।
ਉਹ ਜਾਗਦੇ ਜੇ ਹੁੰਦੇ ਆਉਂਦੇ ਵਿੱਚ ਪਲ ਦੇ, ਆਉਂਦੇ ਵਿੱਚ ਪਲ ਦੇ, ਸ਼ੂਕਿਆਂ ਦੇ ਠਾਕਰ ਜਮਾਨੀ ਹੱਲ ਦੇ, ਹਾਂ ਜਮਾਨੀ ਹੱਲ ਦੇ।
ਉਹ ਆਖਦੇ ਨਵਾਬ ਤੁਸੀਂ ਬਾਜੀ ਹਾਰ ਗਏ, ਤੁਸੀਂ ਬਾਜੀ ਹਾਰ ਗਏ, ਧਾਮਣ ਭੁਲੇਖੇ ਗਾਣੂ ਖਿੱਪ ਚਾਰ ਗਏ, ਗਾਣੂ ਖਿੱਪ ਚਾਰ ਗਏ।
ਝੂਠ ਬੋਲਦੇ ਹੋ ਤੁਸੀਂ ਨਹੀਂ ਟਲਦੇ, ਤੁਸੀਂ ਨਹੀਂ ਟਲਦੇ, ਪੰਡਤਾਂ ਦੇ ਠਾਕਰ ਜਮਾਨੀ ਹੱਲ ਦੇ, ਇੰਚ ਵੀ ਨਾ ਹੱਲਦੇ।
ਸੂਰਤ ਪਿਆਰੀ ਪਿਆਰੀ ਹੁੰਦੀ ਆਮ ਨੂੰ, ਪਿਆਰੀ ਹੁੰਦੀ ਆਮ ਨੂੰ, ਹਿਰਦੇ ਦੀ ਸੁੱਧੀ ਪਿਆਰੀ ਹੁੰਦੀ ਰਾਮ ਨੂੰ, ਪਿਆਰੀ ਹੁੰਦੀ ਰਾਮ ਨੂੰ।
ਉਹ ਸੁੱਧੀ ਪੰਮੇ ਰਾਮ ਨੂੰ ਚੌਂਕਾਂ 'ਚ ਠੱਲ ਦੇ, ਚੌਂਕਾਂ ਵਿੱਚ ਠੱਲ ਦੇ, ਪੰਡਤਾਂ ਦੇ ਠਾਕਰ ਜਮਾਨੀ ਹੱਲ ਦੇ, ਹਾਂ ਜਮਾਨੀ ਹੱਲ ਦੇ, ਪੰਡਿਆਂ ਦੇ ਠਾਕਰ ਜਮਾਨੀ ਹੱਲ ਦੇ, ਹਾਂ ਜਮਾਨੀ ਹੱਲ ਦੇ। ਹੋ।